ਇਹਨਾਂ ਤੇ ਇੱਕ ਵਾਰੀ ਹੁਣ ਸ਼ਾਰਟ ਕਰ ਸ਼ਾਰਟ ਕਰ ਫਿਰ ਰੱਖ ਲਈ।
ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈਆਂ।
Thank you ਜੀ।
ਲਓ ਜੀ ਸਾਰਾ।
ਰਾਜੇ ਨੇ ਖੜ ਕੇ ਫੋਟੋ ਵੀ ਕਰਾ ਲਓ ਇੱਕ ਫੋਟੋ।
ਸ਼੍ਰੀਮਤੀ ਸੋਨੀਆ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੀਤ ਮਹਿੰਦਰ ਸਿੱਧੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਜੀਤ ਮਹਿੰਦਰ ਸਿੱਧੂ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਜਾ ਵੜਿੰਗ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਿੱਧੂ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਰਾਹੁਲ ਗਾਂਧੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਕਾਂਗਰਸ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਕਾਂਗਰਸ ਪਾਰਟੀ ਜਿੰਦਾਬਾਦ,
ਜਿੰਦਾਬਾਦ। ਖੜਗੇ ਸਾਹਿਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਆਲ ਇੰਡੀਆ ਪ੍ਰਧਾਨ ਖੜਗੇ ਸਾਹਿਬ ਜਿੰਦਾਬਾਦ,
ਜਿੰਦਾਬਾਦ। ਦੋ ਮਿੰਟ ਸ਼ਾਂਤੀ ਦੇ ਬੱਚੇ, ਬੈਠਣ ਨੂੰ ਗਰਮੀ ਬਹੁਤ ਹੈ।
ਸਿੱਧੂ ਸਾਹਿਬ ਬਹਿ, ਸਿੱਧੂ ਸਾਹਿਬ ਬਹਿ ਜਾਓ। ਇੱਕ ਮਿੰਟ, ਚੁੱਪ ਦਾ ਦਾਨ। ਹੋਰ ਜੀ, ਸਤਿ ਸ਼੍ਰੀ ਅਕਾਲ ਪ੍ਰੈਸ ਵਾਲਿਆਂ ਨੂੰ, ਤਗੜੇ ਹੋ? ਠੀਕ ਹੈ। ਅਰਦਾਗਾ ਚੱਬਰ।
ਆਜੋ ਆਜੋ, ਆ ਜਾ ਯਾਰ, ਆ ਜਾ, ਆ ਜਾ। ਕੋਈ ਗੱਲ ਨਹੀਂ, ਉਹ ਚਿਹਰੇ ਜ਼ਰੂਰੀ ਆ ਤੁਹਾਡੇ, ਕਾਗਜ਼ ਦੇ ਚਿਹਰੇ ਜ਼ਰੂਰੀ ਆ।
ਨਹੀਂ ਨਹੀਂ, ਕੋਈ
ਜਾ ਭੈਣੇ, ਇੱਧਰ ਦੀ ਆ ਜਾ, ਆਈ ਆ ਜਾ।
ਡਾਕਟਰ ਸਾਹਿਬ, ਤੁਸੀਂ ਫਰੇਮ 'ਚ ਨਹੀਂ ਆ ਰਹੇ।
ਲਓ ਜੀ, ਸ਼ਾਂਤੀ ਨਾਲ ਆਪਾਂ ਸ਼ੁਰੂ ਕਰੀਏ ਕਾਰਵਾਈ।
ਹਾਂਜੀ ਬਾਈ ਜੀ।
ਤੁਸੀਂ ਕਰਦੇ ਕਰਦੇ। ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਡੀ ਕਾਂਗਰਸ ਦੀ ਹਾਈ ਕਮਾਂਡ ਸ਼੍ਰੀਮਤੀ ਸੋਨੀਆ ਗਾਂਧੀ ਜੀ, ਹੱਕ ਕਰਕੇ ਸਾਹਿਬ ਸਾਡੇ ਪ੍ਰਧਾਨ ਸਾਹਿਬ, ਕੈਪ ਅਮਰਿੰਦਰ ਸਿੰਘ ਜੀ ਮਹਾਰਾਜਾ ਸਾਹਿਬ ਤੇ ਸਭ ਦਾ ਮੈਂ ਮਹਾਰਾਜ ਸਾਹਿਬ ਮੈਂ ਕਹਿ ਕੇ ਕਹਿੰਦਾ ਰਾਜਾ ਵੜਿੰਗ ਜੀ, ਮੈਂ ਉਹਨਾਂ ਸਾਰੇ ਹਾਈ ਕਮਾਂਡ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਸਾਨੂੰ ਬਹੁਤ ਤਕੜਾ ਲੀਡਰ ਪਾਰਲੀਮੈਂਟ ਵਾਸਤੇ ਦਿੱਤਾ ਹੈ। ਸਾਡੇ ਕੋਲੇ ਅਜਿਹੇ ਨਿਧੜਕ ਲੀਡਰ ਦੀ ਜ਼ਰੂਰਤ ਸੀ, ਉਹਨਾਂ ਨੇ ਸਾਨੂੰ ਪਾਰਲੀਮੈਂਟ ਵਾਸਤੇ ਬਹੁਤ ਹੀ ਵਧੀਆ ਕੈਂਡੀਡੇਟ ਦਿੱਤੇ ਨੇ। ਮੈਂ ਸਾਰੀ ਹਾਈ ਕਮਾਂਡ ਦਾ ਕਾਂਗਰਸ ਦੇ ਲੀਡਰਾਂ ਵੱਲੋਂ, ਵਰਕਰਾਂ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ।
ਸਭ ਤੋਂ ਵੱਡੀ ਗੱਲ ਆ, ਲੋਕਲ ਕੈਂਡੀਡੇਟ ਆ ਸਾਡੇ।
ਹਾਂਜੀ।
ਸਤਿਕਾਰਯੋਗ ਸਮੁੱਚੀ ਪ੍ਰੈਸ,
ਮਾੜਾ ਜਿਹਾ ਰਾਜਨ ਜੀ ਅੱਗੇ ਨੂੰ ਮਾੜਾ ਜਿਹਾ।
ਮੈਂ ਖੜਗੇ ਸਾਹਿਬ ਦਾ, ਸ਼੍ਰੀਮਤੀ ਸੋਨੀਆ ਗਾਂਧੀ ਜੀ ਦਾ, ਸ਼੍ਰੀ ਰਾਹੁਲ ਗਾਂਧੀ ਜੀ ਦਾ ਤੇ ਨਾਲ ਸਾਡੇ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਉਹਨਾਂ ਸਭ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਨੂੰ ਬਹੁਤ ਹੀ ਸੂਝਵਾਨ, ਨਿਰਧੜਕ ਨੌਜਵਾਨ ਉਮੀਦਵਾਰ ਬਠਿੰਡਾ ਪਾਰਲੀਮੈਂਟ ਲਈ ਸਰਦਾਰ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਸਾਨੂੰ ਦਿੱਤਾ ਹੈ। ਅਸੀਂ ਸਾਰੀ ਕਾਂਗਰਸ ਪਾਰਟੀ ਵੱਧ ਚੜ੍ਹ ਕੇ ਕਾਂਗਰਸ ਦੇ ਝੰਡੇ ਦੇ ਤਲੇ ਕੁੱਲ ਦਰਜਾ ਬਦਰਜਾ ਸਾਰੇ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ, ਲੀਡਰ ਸਾਹਿਬਾਨ ਰਾਹੁਲ ਗਾਂਧੀ ਦੀ ਝੋਲੀ 'ਚ ਇਹ ਸੀਟ ਨੂੰ ਪਾਉਣ ਵਾਸਤੇ ਦਿਨ ਰਾਤ ਇੱਕ ਕਰਾਂਗੇ, ਕਿਉਂਕਿ ਇਹ ਜਿਹੜੀ ਚੋਣ ਹੈ, ਇਹ ਚੋਣ ਸੀਟਾਂ ਦੀ ਨਹੀਂ, ਇਹ ਚੋਣ ਹਿੰਦੁਸਤਾਨ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਤੇ ਤਾਨਾਸ਼ਾਹੀ ਨੂੰ ਖਤਮ ਕਰਨ ਵਾਸਤੇ ਉਹਦੇ ਖਿਲਾਫ ਸਮੁੱਚੇ ਦੇਸ਼ ਦੀ ਲੜਾਈ ਹੈ। ਸਿੱਧੂ ਸਾਹਿਬ ਉਸ ਦੇ ਇੱਕ ਅੰਗ ਨੇ। ਇਹਨਾਂ ਨੂੰ ਜਿਤਾਉਣਾ ਸਾਡਾ ਤੇ ਪੂਰੇ ਪੰਜਾਬ ਦਾ ਤੇ ਪੂਰੇ ਬਠਿੰਡੇ ਦੇ ਹਰ ਇਨਸਾਨ ਦਾ ਇੱਕ ਨੈਤਿਕ ਫਰਜ਼ ਹੈ, ਕਿਉਂਕਿ ਰਾਹੁਲ ਗਾਂਧੀ ਜੀ ਦੀ ਸੋਚ ਤੇ ਪਹਿਰਾ ਦੇਣ ਲਈ ਇਹ ਜਿੱਤ ਬਹੁਤ ਜ਼ਰੂਰੀ ਹੈ ਤੇ ਦੇਸ਼ ਦਾ ਸੰਵਿਧਾਨ ਬਚਾਉਣ ਲਈ ਇਹ ਜਿੱਤ ਬਹੁਤ ਜ਼ਰੂਰੀ ਹੈ। ਇਹੀ ਮੇਰਾ ਸੰਦੇਸ਼ ਤੇ ਇਹੀ ਮੇਰੀ ਅਪੀਲ ਤੇ ਇਹੀ ਮੇਰੀ ਬੇਨਤੀ। ਅਸੀਂ ਮਦਦ, ਮਿੰਨਤ ਤੇ ਮਿਹਨਤ ਤਿੰਨੋਂ ਲੋਕਾਂ ਦੇ ਚਰਨਾਂ 'ਚ ਕਰਦੇ ਹੋਏ ਸਰ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਜਿਤਾਉਣ ਵਾਸਤੇ ਤਨ ਮਨ ਧਨ ਲਾ ਕੇ, ਖੂਨ ਪਸੀਨਾ ਡੋਲ੍ਹ ਕੇ ਅਸੀਂ ਹਰ ਮੁਮਕਿਨ ਕੋਸ਼ਿਸ਼ ਕਰਕੇ ਤੁਹਾਡੇ ਆਸ਼ੀਰਵਾਦ ਪ੍ਰਾਪਤ ਕਰਾਂਗੇ। ਬਹੁਤ ਬਹੁਤ ਧੰਨਵਾਦ। ਜੈ ਕਾਂਗਰਸ।
ਜੀ ਸਿੱਧੂ ਸਾਹਿਬ।
ਬਾਹਰ ਭੇਜ ਦੋ ਯਾਰ, ਬਾਹਰ ਬਾਹਰ ਭੇਜ।
ਹਾਂ ਸਿੱਧੂ ਸਾਹਿਬ।
ਸਮੁੱਚੇ ਜ਼ਿਲ੍ਹਾ ਕਾਂਗਰਸ ਦੇ ਸਾਰੇ ਹੀ ਲੀਡਰ ਸਹਿਬਾਨ ਤੇ ਇਸ ਕਾਂਗਰਸ ਭਵਨ ਦੇ ਵਿੱਚ ਆਏ ਮੇਰੇ ਸਾਰੇ ਹੀ ਪ੍ਰੈਸ ਵੀਰੋ, ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਿ ਬੜੇ ਛੋਟੇ ਨੋਟਿਸ 'ਚ ਅੱਜ ਆਪਾਂ ਇੱਥੇ ਇਕੱਤਰ ਹੋਏ ਹਾਂ। ਤੇ ਮੈਂ ਤਾਂ ਸਭ ਤੋਂ ਪਹਿਲਾਂ, ਜਿਵੇਂ ਕਿ ਸਾਡੇ ਬਹੁਤ ਸੀਨੀਅਰ ਕਾਂਗਰਸ ਦੇ ਨੇਤਾ ਕੇਵਲ ਜੀ, ਰਾਜਨ ਜੀ ਪ੍ਰਧਾਨ ਸਾਡੇ ਸਿਟੀ ਦੇ, ਇਹਨਾਂ ਨੇ ਮੇਰੇ ਤੋਂ ਪਹਿਲਾਂ ਧੰਨਵਾਦ ਕੀਤਾ ਹਾਈ ਕਮਾਂਡ ਦਾ। ਮੈਂ ਸਭ ਤੋਂ ਪਹਿਲਾਂ ਸ਼ੁਕਰਾਨਾ ਕਰਦਾ ਉਸ ਵਾਹਿਗੁਰੂ ਦਾ, ਉਸ ਗੁਰੂ ਦਾ, ਜਿਹਦੇ ਕਿਰਪਾ ਨਾਲ ਅੱਜ ਮੈਨੂੰ ਇਸ ਯੋਗ ਬਣਾਇਆ ਕਿ ਤੁਹਾਡੇ ਸਾਹਮਣੇ ਬਤੌਰ ਕਾਂਗਰਸ ਦਾ ਲੋਕ ਸਭਾ ਦਾ ਕੈਂਡੀਡੇਟ ਬਣ ਕੇ ਅੱਜ ਮੈਂ ਆਪਦੇ ਕਾਂਗਰਸ ਦੇ ਦਫ਼ਤਰ 'ਚ ਪਹੁੰਚਿਆ। ਨਾਲ ਹੀ ਹਾਈ ਕਮਾਂਡ ਦਾ, ਸੋਨੀਆ ਜੀ, ਖਰਗੇ ਜੀ, ਰਾਹੁਲ ਜੀ, ਪ੍ਰਿਯੰਕਾ ਜੀ ਤੇ ਦਵਿੰਦਰ ਯਾਦਵ ਜੀ ਜੋ ਸਾਡੇ ਪ੍ਰਭਾਰੀ ਨੇ, ਤੇ ਪੰਜਾਬ ਦੀ ਲੀਡਰਸ਼ਿਪ, ਰਾਜਾ ਵੜਿੰਗ ਜੀ ਤੇ ਇਸ ਦਾ ਪ੍ਰਕਾਸ਼ ਆਪਣਾ ਪ੍ਰਤਾਪ ਸਿੰਘ ਬਾਜਵਾ ਜੀ, ਉਹਨਾਂ ਦਾ ਵੀ ਮੈਂ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਰਿਆਂ ਨੇ ਇਸ ਜੋ ਮੈਨੂੰ ਬਣਾਇਆ ਇੱਥੋਂ ਦਾ ਕੈਂਡੀਡੇਟ, ਮੇਰੇ ਤੇ ਭਰੋਸਾ ਜਤਾਇਆ, ਮੈਂ ਸਮਝਦਾ ਬਹੁਤ ਵੱਡੀ ਜ਼ਿੰਮੇਵਾਰੀ ਮੈਨੂੰ ਦਿੱਤੀ ਹੈ, ਕਿਉਂਕਿ ਅੱਜ ਜੋ ਦੇਸ਼ ਦੇ ਹਾਲਾਤ ਨੇ, ਜੋ ਪੰਜਾਬ ਦੇ ਹਾਲਾਤ ਨੇ, ਲੋੜ ਹੈ ਉਸ ਬਦਲਾਅ ਲਿਆਉਣ ਦੀ ਦਿੱਲੀ ਦੇ ਵਿੱਚ ਵੀ। ਜੇ ਜੇ ਦਿੱਲੀ ਵਿੱਚ ਬਦਲਾਅ ਆਉਂਦਾ ਹੈ ਤੇ ਆਪਾਂ ਡੈਮੋਕ੍ਰੇਸੀ ਬਚਾਉਣੇ ਆ, ਤੇ ਲਾਜ਼ਮੀ ਗੱਲ ਹੈ ਪੰਜਾਬ ਵਿੱਚ ਵੀ ਇਸ ਦਾ ਅਸਰ ਹੋਏਗਾ ਤੇ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਦੇ ਵਿੱਚ ਮੁੜ ਵਾਪਸ ਕਾਂਗਰਸ ਸਰਕਾਰ ਆਏਗੀ। ਸੋ ਅੱਜ ਸਿਰਫ ਸ਼ੁਕਰਾਨਾ ਕਰਨ ਵਾਸਤੇ ਆਪਦੇ ਕਾਂਗਰਸ ਦੇ ਸਾਰੇ ਹੀ ਸਾਥੀ, ਟਹਿਲ ਸਿੰਘ ਬੈਠੇ ਨੇ, ਅਸ਼ੋਕ ਜੀ ਬੈਠੇ ਨੇ, ਮਾਨੀ ਜੀ ਬੈਠੇ ਨੇ, ਅਰੁਣ ਜੀ ਬੈਠੇ ਨੇ, ਇਹਨਾਂ ਨੂੰ ਇੱਥੇ ਮਿਲਣ ਨਾਲ ਬੈਠ ਕੇ ਆਉਣ ਵਾਲੇ ਦਿਨਾਂ ਵਿੱਚ ਜੋ ਇਹਨਾਂ ਦਾ ਪ੍ਰੋਗਰਾਮ ਹੋਏਗਾ, ਜਿਵੇਂ ਮੈਨੂੰ ਇਹ ਗਾਈਡ ਕਰਨਗੇ, ਉਹਦੇ ਮੁਤਾਬਕ ਅਸੀਂ ਅੱਗੇ ਚੋਣ ਮੁਹਿੰਮ ਚਲਾਵਾਂਗੇ। ਕਿਉਂਕਿ ਦੇਖੋ, ਸਮਾਂ ਹਲੇ ਬਹੁਤ ਪਿਆ, ਲਗਭਗ ਪੰਤਾਲੀ ਪੰਤਾਲੀ ਦਿਨ ਦਾ ਸਮਾਂ, ਬਹੁਤ ਲੰਬਾ ਇਲੈਕਸ਼ਨ ਹੋ ਗਿਆ, ਲਾਸਟ ਫੇਜ਼ 'ਚ ਆਪਣਾ ਇਲੈਕਸ਼ਨ ਲੈ ਗਏ ਨੇ। ਪਰ ਫਿਰ ਵੀ ਅਸੀਂ ਆਪਦੇ ਮੁਤਾਬਕ ਕੱਲਾ ਬਠਿੰਡਾ ਸ਼ਹਿਰ ਨਹੀਂ, ਨੌ ਦੇ ਨੌ ਹਲਕੇ, ਜਿੱਥੇ ਜਿੱਥੇ ਸਾਡਾ ਕਾਂਗਰਸ ਦਾ ਵਰਕਰ ਬੈਠਾ ਹੈ, ਜੂਨੀਅਰ ਹੈ, ਸੀਨੀਅਰ ਹੈ, ਸਰਪੰਚ ਹੈ, ਪੰਚ ਹੈ, ਬਲਾਕ ਪ੍ਰਧਾਨ ਹੈ, ਜੋ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰਮੈਨ ਨੇ, ਸਾਰਿਆਂ ਨੂੰ ਇੱਕ ਇੱਕ ਨੂੰ ਨਿੱਜੀ ਤੌਰ ਤੇ ਮੈਂ ਮਿਲ ਕੇ ਬੇਨਤੀਆਂ ਕਰਕੇ ਉਹਨਾਂ ਨੂੰ ਨਾਲ ਤੋਰ ਕੇ ਜਿਹੜਾ ਨਿਸ਼ਾਨਾ ਤੇ ਜਿਹੜਾ ਭਰੋਸਾ ਮੇਰੇ ਤੇ ਮੇਰੀ ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਨੇ ਰੱਖਿਆ, ਉਹਨੂੰ ਪੂਰਾ ਕਰਦੇ ਹੋਏ ਇਹ ਸੀਟ ਵੱਡੇ ਮਾਰਜਨ ਦੇ ਨਾਲ ਜਿੱਤ ਕੇ ਮੁੜ ਦੁਬਾਰਾ ਕਾਂਗਰਸ ਦੀ ਝੋਲੀ ਵਿੱਚ ਪਾਉਣੀ ਹੈ। ਇਹ ਮਿਸ਼ਨ ਲੈ ਕੇ ਅਸੀਂ ਹੁਣ ਅੱਜ ਤੋਂ ਬਾਅਦ ਚੱਲੇ ਆ। ਸੋ ਮੈਂ ਤੁਹਾਡਾ ਸਾਰਿਆਂ ਦਾ, ਪ੍ਰੈਸ ਵਾਲਿਆਂ ਦਾ ਵੀ ਧੰਨਵਾਦ ਕਰਦਾ, ਕਿਉਂਕਿ ਤੁਹਾਡਾ ਬਹੁਤ ਵੱਡਾ ਰੋਲ ਹੈ। ਮੈਂ ਇੱਕੋ ਬੇਨਤੀ ਕਰੂੰਗਾ ਤੁਹਾਨੂੰ ਕਿ ਪੋਜ਼ਿਟਿਵਿਟੀ ਰੱਖਿਓ, ਜਿਹੜੀ ਪੋਜ਼ਿਟਿਵਿਟੀ ਹੈ ਉਹ ਰੱਖਿਓ, ਕਿਉਂਕਿ ਜਿਹੜੀ ਨੈਗੇਟਿਵਿਟੀ ਪ੍ਰੈਸ ਚ ਆਉਂਦੀ ਹੈ ਉਹਦਾ ਬਹੁਤ ਵੱਡਾ ਨੁਕਸਾਨ ਸਮਾਜ ਵਿੱਚ ਹੁੰਦਾ ਹੈ, ਲੋਕੀ ਕਿੰਤੂ ਪਰੰਤੂ ਕਰਨ ਲੱਗ ਜਾਂਦੇ ਨੇ। ਸੋ ਮੈਂ ਇਹੀ ਖਾਸ ਕਰਕੇ ਮੇਰੇ ਵੈਬ ਚੈਨਲ ਵਾਲਿਆਂ ਵੀਰਾਂ ਦਾ ਵੀ ਤੇ ਮੇਨ ਸਟ੍ਰੀਮ ਮੀਡੀਆ ਨੂੰ ਵੀ ਇਹ ਬੇਨਤੀ ਕਰੂੰਗਾ, ਜਿਹੜੀ ਗੱਲ ਸੱਚੀ ਹੈ ਉਹਨੂੰ ਸਾਹਮਣੇ ਲਿਆਓ।
ਅਸੀਂ ਇਹ ਨਹੀਂ ਕਹਿੰਦੇ ਕਿ ਸਾਡਾ ਪੱਖ ਕਰੋ, ਅਸੀਂ ਇਹ ਕਹਿੰਦੇ ਆ ਜੋ ਗੱਲ ਤੁਹਾਨੂੰ ਪਤਾ ਲੱਗਦੀ ਹੈ, ਤੁਹਾਡੇ ਕੋਲੇ ਆਉਂਦੀ ਹੈ, ਉਹਨੂੰ ਇੱਕ ਵਾਰ ਵੈਰੀਫਾਈ ਜ਼ਰੂਰ ਕਰ ਲਓ। ਕਰਕੇ ਉਸ ਤੋਂ ਬਾਅਦ ਫਿਰ ਤੁਸੀਂ ਉਸ ਚੀਜ਼ ਨੂੰ ਅੱਗੇ ਆਪਦੇ ਮੁਤਾਬਕ, ਤੁਸੀਂ ਸੂਝਵਾਨ ਹੋ, ਤੁਸੀਂ ਉਹ ਜ਼ਰੂਰ ਲਿਖੋ, ਆਪਣਾ ਰਿਕਾਰਡ ਕਰਕੇ ਮੀਡੀਆ ਤੇ ਭੇਜੋ, ਪਰ ਗੱਲ ਸੱਚੀ ਹੋਣੀ ਚਾਹੀਦੀ ਹੈ। ਸਿਰਫ ਇਹ ਨਹੀਂ ਹੋਣਾ ਚਾਹੀਦਾ ਕਿ ਆਪਦੇ ਵਿਊਜ਼ ਵਧਾਉਣ ਵਾਸਤੇ ਜਾਂ ਕੋਈ ਇਹੀ ਜਿਹੀ ਗੱਲ ਵਾਸਤੇ ਆਪਾਂ ਮਤਲਬ ਕਿਸੇ ਪਾਰਟੀ ਦਾ, ਉਹਦੀ ਛਵੀ ਦਾ, ਕਿਸੇ ਕੈਂਡੀਡੇਟ ਦੀ ਪਾਰਟੀ ਦੀ ਛਵੀ ਦਾ ਆਪਾਂ ਨੁਕਸਾਨ ਕਰੀਏ। ਸੋ ਮੈਂ ਇੱਕ ਪਰਸਨਲ ਤੌਰ ਤੇ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਤੁਸੀਂ ਸਾਰੇ ਮੈਨੂੰ ਪਰਸਨਲ ਤੌਰ ਤੇ ਜਾਣਦੇ ਵੀ ਹੋ, ਇਸ ਕਰਕੇ ਇਹ ਮੈਂ ਲਿਬਰਟੀ ਲਿੱਤੀ ਹੈ ਤੁਹਾਡੇ ਨਾਲ ਇਹ ਗੱਲ ਕਰਨ ਦੀ ਕਿ ਇਹ ਬਹੁਤ ਜ਼ਰੂਰੀ ਹੁੰਦਾ, ਕਿਉਂਕਿ ਤੁਹਾਡਾ ਰੋਲ ਬਹੁਤ ਇੰਪੋਰਟੈਂਟ ਤੇ ਬਹੁਤ ਵੱਡਾ ਰੋਲ ਹੈ ਇਸ 'ਚ, ਕਿਉਂਕਿ ਤੁਸੀਂ ਓਪੀਨੀਅਨ ਬਣਾਉਣਾ ਹੈ। ਜਿਹੜੀ ਗੱਲ ਤੁਸੀਂ ਦਿਖਾਓਗੇ, ਉਹਦੇ ਨਾਲ ਜਿਹੜਾ ਓਪੀਨੀਅਨ ਬਣੇਗਾ, ਉਹਦੇ ਨਾਲ ਅੱਗੇ ਜਾ ਕੇ ਰਿਜ਼ਲਟ ਤੇ ਬਹੁਤ ਜ਼ਿਆਦਾ ਅਸਰ ਕਰਦਾ ਹੈ। ਸੋ ਮੇਰੀ ਇਹ ਤੁਹਾਡੇ ਸਾਰਿਆਂ ਨੂੰ ਪਰਸਨਲ ਤੌਰ ਤੇ ਬੇਨਤੀ ਹੈ ਕਿ ਆਪਾਂ ਇਕੱਠੇ ਚੱਲਣਾ ਹੈ। ਅੱਜ ਇਹ ਇਕੱਲਾ ਪੰਤਾਲੀ ਦਿਨ ਨਹੀਂ ਇਕੱਠੇ ਚੱਲਣਾ। ਜੀਤ ਮਹਿੰਦਰ ਪਿਛਲੇ ਤੀਹ ਸਾਲ ਤੋਂ ਬਠਿੰਡੇ 'ਚ ਹੈ ਤੇ ਜਦ ਤੱਕ ਗੁਰੂ ਮਹਾਰਾਜ ਨੇ ਇਹ ਸਾਹਸ ਦਿੱਤੇ ਨੇ, ਸੇਵਾ ਹੀ ਕਰਨੀ ਹੈ ਤੇ ਸੇਵਾ ਕਰਨ ਹੀ ਆਏ ਸੀ। ਜਿੱਦਣ ਇੱਥੇ ਪਹਿਲੇ ਦਿਨ ਤਲਵੰਡੀ ਸਾਬੋ ਕੰਮ ਸ਼ੁਰੂ ਕੀਤਾ ਹੈ, ਤੇ ਉਹੀ ਜੋਸ਼ ਨਾਲ, ਉਹੀ ਸਿੰਸੀਅਰਟੀ, ਉਹੀ ਓਨੈਸਟੀ ਤੇ ਉਹੀ ਦ੍ਰਿੜਤਾ ਨਾਲ ਇਸ ਇਲੈਕਸ਼ਨ 'ਚ ਤੇ ਆਉਣ ਵਾਲੇ ਸਮੇਂ ਵਿੱਚ ਸੇਵਾ ਕਰਦੇ ਰਹਾਂਗੇ। ਸੋ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ। ਹੁਣ ਜੇ ਕੋਈ ਕੁਐਸਚਨ ਪੁੱਛਣੇ ਨੇ ਤੇ ਜ਼ਰੂਰ।
ਮੁੱਦੇ ਕੀ ਹੋਣਗੇ ਇਸ ਵਾਰ ਇਲੈਕਸ਼ਨ ਦੇ ਵਿੱਚ ਖਾਸ?
ਦੇਖੋ ਜੀ, ਮੁੱਦੇ ਤਾਂ ਬਹੁਤ ਨੇ, ਮੁੱਦੇ ਕਈ ਹੈ, ਕਿਉਂਕਿ ਇਹ ਇਲੈਕਸ਼ਨ ਹੈਗਾ ਸੈਂਟਰ ਸਰਕਾਰ ਦਾ। ਕੁਝ ਸੈਂਟਰ ਸਰਕਾਰ ਦੇ ਪ੍ਰਤੀ ਮੁੱਦੇ ਹੋਣਗੇ ਜਿਹੜੇ ਇਹਨਾਂ ਨੇ ਜੁਮਲੇ ਦਿਖਾਏ ਲੋਕਾਂ ਨੂੰ, ਦਸ ਸਾਲ ਇਹਨਾਂ ਲੋਕਾਂ ਨੂੰ ਗੱਲਾਂ 'ਚ ਹੀ ਉਲਝਾ ਰੱਖਿਆ। ਮੋਦੀ ਸਾਹਿਬ ਹੋਣ, ਬੀਜੇਪੀ ਦੀ ਲੀਡਰਸ਼ਿਪ ਹੋਵੇ, ਉਹਨਾਂ ਨੂੰ ਉਲਝਾ ਰੱਖਿਆ। ਪਰ ਜੇ ਗਰਾਊਂਡ 'ਚ ਦੇਖੀਏ, ਕਿਤੇ ਚਲੇ ਜਾਓ, ਕੱਲਾ ਬਠਿੰਡਾ ਨਹੀਂ, ਪੰਜਾਬ ਨਹੀਂ, ਹਿੰਦੁਸਤਾਨ 'ਚ ਕਿਤੇ ਚਲੇ ਜਾਈਏ, ਉੱਥੇ ਅਸਲ ਰਿਐਲਿਟੀ ਜੋ ਗਰਾਊਂਡ ਤੇ ਹੈ ਉਹ ਬਹੁਤ ਫਰਕ ਹੈ। ਤੇ ਇੱਕ ਸਭ ਤੋਂ ਵੱਡੀ ਖਤਰੇ ਵਾਲੀ ਗੱਲ ਜਿਹੜੀ ਹੈ, ਉਹ ਜਿਹੜੀ ਭਾਈਚਾਰਕ ਸਾਂਝ ਟੁੱਟ ਰਹੀ ਹੈ। ਆਪਾਂ ਖੁਸ਼ਕਿਸਮਤ ਹਾਂ ਹਾਲੇ ਪੰਜਾਬ ਦੇ ਵਿੱਚ ਕਿ ਇਹ ਚੀਜ਼ ਇੱਥੇ ਨਹੀਂ, ਪਰ ਬਹੁਤ ਸੂਬਿਆਂ ਦੇ ਵਿੱਚ ਅੱਜ ਲੋਕ ਛੱਡ ਛੱਡ ਕੇ ਦੂਜੇ ਸੂਬਿਆਂ 'ਚ ਜਾ ਰਹੇ ਨੇ। ਡਰ ਬੈਠ ਗਿਆ। ਸਰਕਾਰਾਂ ਡਰ ਬਿਠਾਉਂਦੀਆਂ ਨਹੀਂ ਹੁੰਦੀਆਂ, ਸਰਕਾਰਾਂ ਸਿਕਿਉਰਿਟੀ ਦਿੰਦੀਆਂ ਹੁੰਦੀਆਂ, ਹੌਸਲਾ ਦਿੰਦੀਆਂ ਹੁੰਦੀਆਂ, ਪਰ ਅਨਫੋਰਚੂਨੇਟਲੀ ਇਹ ਸਰਕਾਰ ਨੇ ਦੇਸ਼ ਵਿੱਚ ਇਹੋ ਜਿਹਾ ਮਾਹੌਲ ਬਣਾਤਾ ਕਿ ਇੱਕ ਸਮੁਦਾਇ ਦੂਜੇ ਸਮੁਦਾਇ ਨਾਲ ਟਰਸਟ ਨਹੀਂ ਕਰ ਰਿਹਾ, ਭਰੋਸਾ ਨਹੀਂ ਕਰ ਰਿਹਾ, ਡਰ ਰਿਹਾ ਇੱਕ ਦੂਜੇ ਤੋਂ, ਉਸ ਚੀਜ਼ ਨੂੰ ਖਤਮ ਕਰਨਾ ਹੈ। ਜਿਹੜੀ ਚੀਜ਼ ਰਾਹੁਲ ਗਾਂਧੀ ਜੀ ਰੋਜ਼ ਸਟੇਜਾਂ ਤੇ ਬੋਲਦੇ ਨੇ, ਉਹ ਕੋਈ ਗਲਤ ਨਹੀਂ ਬੋਲਦੇ, ਉਹ ਆਪਦੇ ਦਿਲੋਂ ਬੋਲਦੇ ਨੇ, ਉਹ ਗੱਲ ਸੱਚੀਆਂ ਨੇ। ਉਹ ਚੀਜ਼ ਨੂੰ, ਉਸ ਤੋਂ ਵੱਡਾ ਖਤਰਾ ਆਪਣੇ ਕਨਸਟੀਟਿਊਸ਼ਨ ਨੂੰ ਜਿਸ ਤਰੀਕੇ ਨਾਲ ਚੱਲ ਰਿਹਾ। ਹੁਣ ਕਹਿ ਤਾਂ ਦਿੰਦੇ ਨੇ ਇਸ ਵਾਰ ਚਾਰ ਸੌ ਪਾਰ, ਸੱਚੀ ਦੱਸਾਂ ਦੋ ਸੌ ਚਾਲੀ ਨਹੀਂ ਟੱਪਦੇ। ਜੋ ਹਾਲਾਤ ਬਣੇ ਹੋਏ ਨੇ, ਜੋ ਰਿਪੋਰਟਾਂ ਨੇ, ਸਮੁੱਚੇ ਹਿੰਦੁਸਤਾਨ ਦੇ ਵਿੱਚ ਇੱਕ ਬਹੁਤ ਜ਼ਬਰਦਸਤ ਅੰਡਰ ਕਰੰਟ ਜਿਵੇਂ ਕਹਿ ਦਈਏ, ਉਹ ਸੈਂਟਰਲ ਸਰਕਾਰ ਤੇ ਬੀਜੇਪੀ ਦੇ ਉਲਟ ਚੱਲ ਰਿਹਾ ਹੈ। ਤੇ ਮੈਂ ਸਮਝਦਾ ਤੁਸੀਂ ਆਪ ਦੇਖੋਗੇ ਕਿ ਜਦੋਂ ਚਾਰ ਤਰੀਕ ਨੂੰ ਨਤੀਜੇ ਆਉਣਗੇ, ਉਦੋਂ ਹੈਰਾਨ ਹੋ ਜਾਓਗੇ ਤੁਸੀਂ ਕਿ ਵਾਕਈ ਡੈਮੋਕ੍ਰੇਸੀ ਹਿੰਦੁਸਤਾਨ 'ਚ ਜਿਉਂਦੀ ਹੈ। ਲੋਕਾਂ ਕੋਲੇ ਜਿਹੜੀ ਵੋਟ ਦੀ ਪਾਵਰ ਹੈ, ਉਹ ਨਾ ਡਰ ਨਾਲ ਨਾ ਲਾਲਚ ਨਾਲ ਉਹ ਪਾਉਣਗੇ। ਇਸ ਦੇਸ਼ ਦੀ ਕਨਸਟੀਟਿਊਸ਼ਨ ਨੂੰ ਬਚਾਉਣ ਵਾਸਤੇ, ਭਾਈਚਾਰਕ ਸਾਂਝ ਨੂੰ ਬਚਾਉਣ ਵਾਸਤੇ ਉਹ ਵੋਟ ਐਤਕੀ ਆਪਣੇ ਦੇਸ਼ 'ਚ ਪਏਗੀ। ਸੋ ਮੈਂ ਸਮਝਦਾ ਬਹੁਤ ਇੰਪੋਰਟੈਂਟ ਇਹ ਇਲੈਕਸ਼ਨ ਹੈ, ਇਹ ਇੱਕ ਵਾਟਰਸ਼ੈਡ ਹੋਏਗਾ, ਕਿਉਂਕਿ ਲੋਕ ਕਹਿ ਦਿੰਦੇ ਨੇ ਕਿ ਜੇ ਚਾਰ ਸੌ ਆ ਗਿਆ ਤੇ ਕਨਸਟੀਟਿਊਸ਼ਨ ਬਦਲਿਆ ਜਾਊਗਾ। ਜੇ ਕਨਸਟੀਟਿਊਸ਼ਨ ਹੀ ਆਪਣਾ ਬਦਲਿਆ ਗਿਆ ਤੇ ਫਿਰ ਤੁਸੀਂ ਤੇ ਮੈਂ ਆਪਣੀਆਂ ਰਾਈਟਸ ਕਿੱਥੇ ਰਹਿ ਜਾਣਗੀਆਂ, ਕੀ ਕਰਾਂਗੇ ਆਪਾਂ ਇਸ ਦੇਸ਼ ਦੇ ਵਿੱਚ? ਸੋ ਇਸ ਕਰਕੇ ਬਹੁਤ ਜ਼ਰੂਰੀ ਹੈ ਕਿ ਆਪਾਂ ਇਸ ਇਲੈਕਸ਼ਨ ਦੇ ਵਿੱਚ ਜੋ ਰਾਹੁਲ ਗਾਂਧੀ ਜੀ ਦੀ ਸੋਚ ਹੈ, ਉਸ ਤੇ ਪਹਿਰਾ ਦੇ ਕੇ ਆਪਾਂ ਇਸ ਜਿੱਥੇ ਆਪਦੀ ਜ਼ਿੰਮੇਵਾਰੀ ਬਠਿੰਡੇ ਦੀ ਬਣਦੀ ਹੈ, ਉੱਥੇ ਹਰ ਇੱਕ ਅੱਛਾ ਜਿਹੜਾ ਕੈਂਡੀਡੇਟ ਕਾਂਗਰਸ ਨੇ ਜਾਂ ਆਪਣੇ ਅਲਾਈਅੰਸ ਪਾਰਟਨਰਸ ਨੇ ਦਿੱਤਾ, ਉਹਨੂੰ ਜਿਤਾਉਣਾ ਹੈ, ਜਿਤਾ ਕੇ ਇੰਡੀਆ ਅਲਾਈਅੰਸ ਦੀ ਸਰਕਾਰ ਦਿੱਲੀ 'ਚ ਬਣਾਉਣੀ ਹੈ।
ਸਿੱਧੂ ਸਾਹਿਬ, ਸਿੱਧੂ ਸਾਹਿਬ, ਸਿੱਧੂ ਸਾਹਿਬ, ਲੱਗਦਾ ਹੈ ਵੀ ਹਰ ਪਾਸੇ ਸਪੋਰਟ ਮਿਲੂਗੀ, ਹਰ ਕਾਂਗਰਸ ਹਰ ਕਾਂਗਰਸ ਲੀਡਰ ਦੀ ਸਪੋਰਟ ਤੁਹਾਨੂੰ ਮਿਲੂਗੀ?
ਬੀਬਾ ਬਾਦਲ ਇੱਕ ਇੱਕ ਯਾਰ। ਹਾਂਜੀ
ਕਿਉਂਕਿ ਜਿੱਥੋਂ ਤੁਸੀਂ ਐਮਐਲਏ ਰਹੇ ਹੋ, ਖੁਸ਼ਬਾਜ ਸਿੰਘ ਜਟਾਣਾ ਕਾਂਗਰਸ ਲੀਡਰ ਹੈ, ਤੁਹਾਡਾ ਵਿਰੋਧ ਵੀ ਕਾਫੀ ਚੱਲਦਾ ਰਿਹਾ, ਵੀਡੀਓ ਵੀ ਕਾਫੀ ਵਾਇਰਲ ਹੋਈਆਂ ਪਹਿਲਾਂ ਦਿਨਾਂ ਦੇ ਵਿੱਚ। ਤੇ ਅ, ਅੰਮ੍ਰਿਤਾ ਵੜਿੰਗ, ਜੋ ਰਾਜਾ ਵੜਿੰਗ ਦੀ ਘਰ ਵਾਲੀ, ਉਹਨਾਂ ਨੇ ਵੀ ਕਾਫੀ ਪ੍ਰਚਾਰ ਕੀਤਾ ਪਿਛਲੇ ਦਿਨਾਂ ਦੌਰਾਨ ਬਠਿੰਡਾ ਦੇ ਵਿੱਚ, ਤੇ ਨਾਲ ਹੋਣਗੇ ਸਾਰੇ?
ਹਾਂਜੀ ਕੀਤਾ, ਸਾਰੇ ਨਾਲ ਹੋਣਗੇ ਨਹੀਂ, ਨਾਲ ਹੈਗੀ।
ਹੂੰ
ਜਿਹੜੀ ਗੱਲ ਤੁਸੀਂ ਪਹਿਲਾਂ ਖੁਸ਼ਬਾਜ਼ ਜਟਾਣਾ ਜੀ ਦੀ ਕੀਤੀ ਹੈ, ਉਹ ਉਦੋਂ ਦੀ ਵੀਡੀਓਆਂ ਚੱਲ ਰਹੀਆਂ ਨੇ ਜਦੋਂ ਪਿਛਲੇ ਇਲੈਕਸ਼ਨ ਦੇ ਵਿੱਚ ਇੱਕ ਕੋਈ ਤਕਰਾਰ ਹੋਇਆ ਸੀ, ਗੋਲੀਆਂ ਚੱਲੀਆਂ ਸੀ, ਉਦੋਂ ਦੀ ਵੀਡੀਓ ਪੰਜ ਸਾਲ ਦੀ ਚੱਕ ਕੇ, ਉਹੀ ਤਾਂ ਮੈਂ ਤੁਹਾਨੂੰ ਸ਼ੁਰੂਆਤ 'ਚ ਮੈਂ ਕੀ ਕਿਹਾ ਸੀ ਤੁਹਾਨੂੰ, media plays a very important role. ਅੱਜ ਤੁਸੀਂ ਜ਼ਿੰਮੇਵਾਰ ਪੱਤਰਕਾਰ ਹੋਣ ਦੇ ਨਾਤੇ ਤੁਸੀਂ ਇਹ ਚੈੱਕ ਨਹੀਂ ਕੀਤਾ ਕਿ ਉਹ ਪੰਜ ਸਾਲ ਪੁਰਾਣੀ ਵੀਡੀਓ ਹੈ ਜੋ ਅੱਜ ਦੀ ਵੀਡੀਓ ਹੈ।
ਇਹ ਵਾਇਰਲ ਹੁਣ ਹੋ ਰਹੀ ਹੈ ਨਾ ਜੀ।
That doesn't mean viral ਤਾਂ ਜੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਦੀ ਕੋਈ ਨਿਊਜ਼ ਫੋਟੋ ਲੱਗ ਕੇ ਆ ਜੂਗੀ, ਆਪਾਂ ਉਹ ਕਹਿ ਦਾਂਗੇ ਅੱਜ ਦੀ ਹੈ। ਤਾਂ ਹੀ ਮੈਂ ਤੁਹਾਨੂੰ ਕਹਿ ਰਿਹਾ ਪਹਿਲਾਂ ਆਥੈਂਟੀਕੇਟ ਕਰ ਲਓ। ਤੇ ਖੁਸ਼ਬਾਜ਼ ਸਿੰਘ ਜਟਾਣਾ ਅੱਗੇ ਲੱਗ ਕੇ ਹਲਕਾ ਤਲਵੰਡੀ ਸਾਬੋ ਦੇ ਵਿੱਚ ਕਾਂਗਰਸ ਪਾਰਟੀ ਵਾਸਤੇ ਕੰਮ ਕਰੇਗਾ।
ਸ਼ੋਰ ਕਰੇਗਾ ਕਿ ਉੱਥੋਂ ਵੱਡੀ ਲੀਡ ਕਾਂਗਰਸ ਪਾਰਟੀ ਨੂੰ ਮਿਲੇ। ਜਿੱਥੇ ਤੱਕ ਅੰਮ੍ਰਿਤਾ ਵੜਿੰਗ ਜੀ ਦੀ ਗੱਲ ਹੈ, ਮੈਂ ਕੱਲ ਉਹਨਾਂ ਨੂੰ ਮਿਲਿਆ ਸੀ। ਉਹਨਾਂ ਦਾ ਮੈਂ ਨਿੱਜੀ ਤੌਰ ਤੇ ਧੰਨਵਾਦ ਕੀਤਾ ਕਿ ਤੁਸੀਂ ਬਹੁਤ ਵੱਡਾ ਫਰਾਖਦਿਲੀ ਦਿਖਾਈ ਹੈ ਕਿ ਤੁਸੀਂ ਕਾਂਗਰਸ ਵਾਸਤੇ। ਉਹਨਾਂ ਨੇ ਕਦੇ ਵੀ ਨਹੀਂ ਕਿਹਾ ਕਿ ਮੈਂ ਕੈਂਡੀਡੇਟ ਹਾਂ। ਤੁਸੀਂ ਉਹਨਾਂ ਦੀ ਕੋਈ ਸਪੀਚ ਸੁਣੋ, ਕੋਈ ਮੀਟਿੰਗ ਦੇਖੋ, ਕੀ ਬੋਲੇ ਨੇ। ਉਹ ਇੱਕੋ ਗੱਲ ਕਹਿੰਦੇ ਨੇ ਕਿ ਮੈਂ ਕਾਂਗਰਸ ਪਾਰਟੀ ਵਾਸਤੇ ਕੰਮ ਕਰ ਰਹੀ ਹਾਂ, ਕਾਂਗਰਸ ਪਾਰਟੀ ਜਿਹੜਾ ਕੈਂਡੀਡੇਟ ਦਊਗੀ ਅਸੀਂ ਉਹਦੀ ਮਦਦ ਕਰਾਂਗੇ। Being the wife of P C C president, ਉਹਨਾਂ ਦਾ ਹੱਕ ਬਣਦਾ ਸੀ, ਕਿਉਂਕਿ ਉਹ ਪਿਛਲੇ ਪੰਜ ਸਾਲ ਪਹਿਲਾਂ ਇੱਥੇ ਇਲੈਕਸ਼ਨ ਲੜੇ ਸੀ। ਲੋਕਾਂ ਨਾਲ ਉਹਨਾਂ ਦਾ ਆਉਣਾ ਜਾਣਾ ਹੈ, ਲੋਕੀ ਉਹਨਾਂ ਨੂੰ ਬੁਲਾਉਂਦੇ ਨੇ, ਲੋਕੀ ਉਹਨਾਂ ਦਾ ਮਾਣ ਸਤਿਕਾਰ ਕਰਦੇ ਨੇ। ਸੋ ਉਹ ਵੀ ਅੱਗੇ ਹੋ ਕੇ ਜਿੱਥੇ ਜਿੱਥੇ ਉਹ ਪਹਿਲਾਂ ਗਏ ਨੇ ਸੇਮ ਪਿੰਡਾਂ ਵਿੱਚ, ਤੇ ਜਿਹੜੇ ਪਿੰਡ ਉਹ ਨਹੀਂ ਗਏ ਉੱਥੇ ਵੀ ਉਹਨਾਂ ਨੇ ਮੈਨੂੰ ਭਰੋਸਾ ਦਵਾਇਆ ਹੈ ਤੇ ਮੈਂ ਉਹਨਾਂ ਦਾ ਨਿੱਜੀ ਤੌਰ ਤੇ ਵੀ ਧੰਨਵਾਦ ਕਰਦਾ ਕਿ ਉਹਨਾਂ ਨੇ ਜੋ ਮਾਹੌਲ ਮੇਰੇ ਕੈਂਡੀਡੇਚਰ ਤੋਂ ਪਹਿਲਾਂ ਜੋ ਕਾਂਗਰਸ ਵਾਸਤੇ ਕੰਮ ਕੀਤਾ ਹੈ, ਉਸ ਦਾ ਫਾਇਦਾ ਕਾਂਗਰਸ ਪਾਰਟੀ ਨੂੰ ਤੇ ਨਿੱਜੀ ਤੌਰ ਤੇ ਮੈਨੂੰ ਇਸ ਇਲੈਕਸ਼ਨ 'ਚ ਹੋਊਗਾ। ਤੇ ਸਾਰੇ ਹੀ ਜਿਹੜੇ ਮੇਰੇ ਕਾਂਗਰਸ ਲੀਡਰ ਬੈਠੇ ਨੇ, ਇਹ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਕਰਦੇ ਨੇ ਕਿ ਜੋ ਉਹਨਾਂ ਨੇ ਕੰਮ ਕੀਤਾ ਉਹਦਾ ਸਾਨੂੰ ਬਹੁਤ ਵੱਡਾ, ਸਾਨੂੰ ਇੱਕ ਮਹੀਨਾ ਡੇਢ ਮਹੀਨਾ ਸਾਨੂੰ ਐਡਵਾਂਸ ਵਧੀਆ ਕੰਮ ਤੇ ਮਾਹੌਲ ਬਣਾਉਣ ਨੂੰ ਮੌਕਾ ਮਿਲ ਗਿਆ। ਬੇਸ਼ੱਕ ਕੈਂਡੀਡੇਟ ਮੈਂ ਅੱਜ ਬਣਿਆ, ਪਰ ਕਾਂਗਰਸ ਦੇ ਪੱਖ ਵਿੱਚ ਇੱਕ ਮਹੀਨੇ ਤੋਂ ਪਹਿਲਾਂ ਮਾਹੌਲ ਬਹੁਤ ਵਧੀਆ ਬਣਿਆ ਸੀ ਤੇ ਉਹ ਸਾਰਾ ਸਿਹਰਾ ਅੰਮ੍ਰਿਤਾ ਵੜਿੰਗ ਜੀ ਨੂੰ ਜਾਂਦਾ ਹੈ।
ਸਿੱਧੂ ਸਾਹਿਬ, ਸਿੱਧੂ ਸਾਹਿਬ ਗੱਲ ਕਰੀਏ, ਨਵਜੋਤ ਸਿੱਧੂ ਧੜਾ ਵੀ ਇੱਥੇ ਸਰਗਰਮ ਹੈ, ਮਨਪ੍ਰੀਤ ਬਾਦਲ ਦਾ ਧੜਾ ਵੀ ਸਰਗਰਮ ਹੈ।
ਇੱਕ ਇੱਕ ਜਣਾ ਯਾ ਹਾਂਜੀ,
ਕਿਸੇ ਨਾਲ ਗੱਲਬਾਤ ਹੋਈ ਤੁਹਾਨੂੰ ਟਿਕਟ ਮਿਲਣ ਤੋਂ ਬਾਅਦ?
ਦੇਖੋ ਜੀ, Manpreet Badal is no more in the Congress. ਆਪਾਂ ਪਹਿਲਾਂ
ਧੜਾ ਹੈ ਜੀ ਕਾਂਗਰਸ ਦੇ ਵਿੱਚ।
ਚਲੋ ਉਹ ਧੜੇ, ਹੁਣ ਕਾਂਗਰਸ 'ਚ ਕੋਈ ਧੜਾ ਨਹੀਂ। ਜੀਤ ਮਹਿੰਦਰ ਸਿੰਘ ਸਿੱਧੂ ਕੈਂਡੀਡੇਟ ਲੋਕ ਸਭਾ ਕਾਂਗਰਸ ਦਾ, ਬਠਿੰਡੇ ਵਿੱਚ ਕੋਈ ਧੜਾ ਨਹੀਂ। ਮੈਂ ਸਾਰਿਆਂ ਨੂੰ ਨਾਲ ਲੈ ਕੇ ਚੱਲਣਾ ਹੈ। ਨਵਜੋਤ ਸਿੰਘ ਸਿੱਧੂ ਆਪਣੇ ਸਤਿਕਾਰਯੋਗ ਸੀਨੀਅਰ ਸਾਡੇ ਲੀਡਰ ਨੇ, ਮੇਰੇ ਬਚਪਨ ਦੇ ਦੋਸਤ ਨੇ। ਉਹਨਾਂ ਨੇ ਭਰੋਸਾ ਦਵਾਇਆ ਕਿ ਜਿਹੜਾ ਜਿਹੜਾ ਕੋਈ ਉਹਨਾਂ ਦਾ ਸੰਪਰਕ ਲੀਡਰ ਹੈ, ਉਹ ਦਿਨ ਰਾਤ ਇੱਕ ਕਰਕੇ ਜੀਤ ਮਹਿੰਦਰ ਸਿੰਘ ਸਿੱਧੂ ਤੁਹਾਡੀ ਮਦਦ ਕਰੇਗਾ।
ਸਿੱਧੂ ਸਾਹਿਬ, ਆਪਣੇ ਜਿਹੜਾ ਤਲਵੰਡੀ ਸਾਬੋ ਹਲਕਾ ਹੈਗਾ ਜੀ, ਤੁਹਾਡਾ ਵਿਧਾਨ ਸਭਾ ਹਲਕਾ ਰਿਹਾ ਹੈ, ਤਾਂ ਉਹਦੇ ਵਿੱਚ ਕੀ ਹੈ ਕਿ ਤੁਹਾਡੇ ਯਾਦ ਹੋਣਾ ਕੁਝ ਐਮਪੀ ਦਾ ਡੈਲੀਗੇਸ਼ਨ ਆਇਆ ਸੀਗਾ ਜੱਜਲ ਪਿੰਡ ਦੇ ਵਿੱਚ, ਗਿਆਨੇ ਪਿੰਡ ਦੇ ਵਿੱਚ ਉਦੋਂ ਕੈਂਸਰ ਨੂੰ, ਹਾਂ ਕੈਂਸਰ ਨੂੰ ਲੈ ਕੇ, ਪਰ ਉਹ ਇੱਥੇ ਸਿਰਫ ਆਊਟਿੰਗ ਕਰਕੇ ਮੁੜ ਗਿਆ, ਉਹਨਾਂ ਉਹਨਾਂ ਵੱਲੋਂ ਕੁਝ ਕੀਤਾ ਨਹੀਂ ਗਿਆ ਮਤਲਬ ਗਰਾਊਂਡ ਲੈਵਲ ਤੇ ਪ੍ਰੈਕਟੀਕਲੀ।
ਕੈਂਸਰ ਕੈਂਸਰ ਬਾਰੇ। ਹਾਂਜੀ ਹਾਂਜੀ ਹਾਂਜੀ।
ਤਾਂ ਮਤਲਬ ਜਿਹੜਾ ਕਿਉਂਕਿ ਤੁਸੀਂ ਬਹੁਤ ਗਰਾਊਂਡ ਲੈਵਲ ਤੇ ਜਾਣਦੇ ਹੋ ਤੁਹਾਡੇ ਹਲਕੇ ਦੇ ਪਿੰਡ ਤੋਂ, ਹੁਣ ਉਹਨਾਂ ਦੇ ਲਈ ਕੀ ਕਰੋਗੇ ਜਿਹੜੇ ਉਸ ਹਲਕੇ ਦੇ ਹਾਲੇ ਤੱਕ ਲੋਕਾਂ ਨੂੰ ਕਾਰਨ ਹੀ ਨਹੀਂ ਸਮਝ ਪਾਇਆ ਹੋਣਾ।
ਤੁਸੀਂ ਤੁਸੀਂ ਆਏਂ ਕਰੋ, ਹਿੰਮਤ ਕਰਕੇ ਗੁਰੂ ਮਹਾਰਾਜ ਕਿਰਪਾ ਕਰੇ ਐਮਪੀ ਬਣਾ ਦਿਓ। ਉੱਥੇ ਜਿਹੜੀਆਂ ਫਾਈਲਾਂ ਇਹ ਪਈਆਂ, ਰਿਪੋਰਟਾਂ ਪਈਆਂ, ਉਹਦੀ ਮਿੱਟੀ ਝਾੜ ਕੇ ਉਹਨੂੰ ਕਾਮਯਾਬ ਕਰ ਦਿਆਂਗੇ ਤੇ ਜੋ ਵੀ ਸੀ।
ਸਿੱਧੂ ਸਾਹਿਬ,
ਚੌਪੰਨਾ ਚੌਪੰਨਾ ਮੁਕਾਬਲਾ ਹੈ, ਇਹਨੂੰ ਤੁਸੀਂ ਚੰਗਾ ਸਮਝਦੇ ਹੋ ਤੁਹਾਡੇ ਲਈ ਜਾਂ ਅ, ਮੁਸ਼ਕਲ ਹੋਈ ਹੈ ਇਹਦੇ ਨਾਲ ਕਿਵੇਂ ਅ, ਤੁਹਾਨੂੰ
ਉਮੀਦਵਾਰ ਵਧੇ ਨੇ ਪਿਛਲੀ ਵਾਰ ਨਾਲੋਂ।
ਅੱਛੇ, ਮੋਰ ਦ ਮੈਰੀਅਰ, ਅੰਗਰੇਜ਼ੀ ਦੀ ਕਹਾਵਤ ਹੈ, ਮੋਰ ਦ ਮੈਰੀਅਰ। ਹਰ ਕਿਸੇ ਨੂੰ ਡੈਮੋਕ੍ਰੇਸੀ 'ਚ ਹੱਕ ਹੈ, ਪਾਰਟੀ ਹੋਵੇ। ਹਲੇ ਤਾਂ ਹੋਰ ਆਉਣਗੇ ਜਿਹੜੇ ਇੰਡੀ- ਇੰਡੀ- ਮੈਨੂੰ ਤਾਂ ਹਰ ਚੀਜ਼ ਦਾ ਫਾਇਦਾ, ਮੈਨੂੰ ਆਪਦੇ ਵਰਕਰ ਤੇ ਭਰੋਸਾ ਹੈ ਜੀ।
ਕੀ ਕੀ ਸਮਝਦੇ ਹੋ ਇਹਦਾ ਇਹਦਾ ਫਾਇਦਾ ਮਿਲੇਗਾ, ਨੁਕਸਾਨ ਹੋਏਗਾ?
ਕਿਸੇ ਦਾ ਦੇਖ ਕੇ ਨਹੀਂ ਇਲੈਕਸ਼ਨ ਲੜਿਆ ਜਾਂਦਾ, ਆਪਦੀ ਸਟਰੈਂਥ ਤੇ ਇਲੈਕਸ਼ਨ ਲੜਿਆ ਜਾਂਦਾ ਹੈ ਤੇ ਸਾਡੀ ਪਾਰਟੀ, ਸਾਡਾ ਵਰਕਰ ਤਗੜਾ ਹੈ ਤੇ ਅਸੀਂ ਉਹਨਾਂ ਦੇ ਹੌਸਲੇ, ਉਹਨਾਂ ਦੀ ਮਿਹਨਤ ਸਦਕਾ ਇਹ ਸੀਟ ਜਿੱਤਾਂਗੇ।
ਸਿੱਧੂ ਸਾਹਿਬ, ਗੱਲ ਕਰੀਏ।
ਬੀਬਾ ਬਾਦਲ ਕਹਿੰਦੇ ਕਿ ਨਾ ਕਾਂਗਰਸ ਕੋਲੇ ਨਾ ਬੀਜੇਪੀ ਕੋਲੇ ਕੋਈ ਉਮੀਦਵਾਰ ਨਹੀਂ ਸੀ, ਜਿਹੜੇ ਅਕਾਲੀ ਦਲ ਚੋਂ ਕੱਢੇ ਗਏ ਸੀ ਉਹਨਾਂ ਨੂੰ ਟਿਕਟਾਂ ਦੇ ਰਹੇ ਜੀ।
ਕੱਢਿਆ ਕੌਣ ਗਿਆ?
ਉਹ ਤੁਹਾਡੇ ਹੀ ਹਿੰਟ ਦਿੰਦੇ ਹੋਣਗੇ।
ਨਹੀਂ ਨਹੀਂ, ਤਾਂ ਮੈਂ ਤੁਹਾਨੂੰ ਕਾਊਂਟਰ ਕੁਐਸਚਨ ਪੁੱਛਦਾ।
ਸੋਡਾ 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 ਹਿੰਟ ਦੇ ਰਹੇ ਆ।
ਹਾਂ, ਤੁਹਾਡੇ ਹਿੰਟ ਤੁਹਾਡੇ ਹੀ ਦੇ ਰਹੇ ਜੀ ਜਾਂ ਧਰਮਪਾਲ ਬਾਦਲ।
ਨਹੀਂ, ਤੁਹਾਨੂੰ ਤੁਹਾਨੂੰ ਮੈਂ ਕਲੈਰਿਟੀ ਦੇ ਦਿਆਂ ਇੱਕ, ਤੁਹਾਨੂੰ ਵੀ ਪਤਾ ਹੈ ਕਿ ਜੀਤ ਮਹਿੰਦਰ ਸਿੰਘ ਕੱਢਿਆ ਨਹੀਂ ਗਿਆ।
ਹਾਂਜੀ,
ਜੀਤ ਮਹਿੰਦਰ ਸਿੰਘ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਰਿਜ਼ਾਈਨ ਕੀਤਾ ਸੀ। ਪਹਿਲੀ ਗੱਲ ਤਾਂ ਆਪਾਂ ਕਲੀਅਰ ਹੋ ਜਾਈਏ ਇਸ ਚੀਜ਼ 'ਚ, ਜੀਤ ਮਹਿੰਦਰ ਨੂੰ ਐ ਕੱਢਣਾ ਇੰਨਾ ਸੌਖਾ ਨਹੀਂ ਹੁੰਦਾ, ਠੀਕ ਹੈ ਨਾ?
ਸਾਨੂੰ ਪਤਾ ਹੈ।
ਸੋ ਇਸ ਕਰਕੇ ਮੈਂ ਸਮਝਦਾ ਮੈਂ ਸਮਝਦਾ ਜੇ ਕੋਈ ਪੋਲੀਟੀਕਲ ਥਾਟ ਰੱਖਦਾ ਹੋਵੇ, this is the biggest political blunder the Akali Dal may have made in the last many, many years.
Sidhu ਸਾਹਿਬ, ਲੋਕ
They never imagined ਕਿ ਜੇ ਅਸੀਂ
Sidhu ਸਾਹਿਬ, ਗੱਲ ਕਰੀਏ
ਸਿੱਧੂ ਸਾਹਿਬ, ਮੁਕਾਬਲਾ ਜਿਹੜਾ ਹੈਗਾ ਤਿੰਨ ਅਕਾਲੀ ਜਿਹੜੇ ਪੁਰਾਣੇ ਹੈਗੇ ਨੇ ਉਹਨਾਂ ਦੇ ਵਿੱਚ ਹੀ ਹੈ, ਤਿੰਨੇ ਅਕਾਲੀ ਪਰਿਵਾਰ।
ਤੀਜਾ ਕਿਹੜਾ ਪਰਿਵਾਰ ਹੈ ਹੁਣ?
ਮਲੂਕਾ ਪਰਿਵਾਰ।
ਮਲੂਕਾ ਜੀ
ਉਹ ਤਾਂ ਬੀਜੇਪੀ ਚ ਗਿਆ।
ਹਾਂ, ਉਹ ਬੀਜੇਪੀ ਦੇ, ਤੁਸੀਂ ਕਾਂਗਰਸ ਦੇ ਵਿੱਚ ਆਏ ਹੋ, ਸਾਡੇ ਨਾਲ ਅਕਾਲੀ ਬੈਕਗ੍ਰਾਉਂਡ ਅਕਾਲੀ ਹੈ, ਕਿਵੇਂ ਦੇਖਦੇ ਹੋ ਜੀ ਨੂੰ ਉਧਰੋਂ ਹਰਸਿਮਰਤ ਕੌਰ?
ਹੈ ਤਾਂ ਬੈਕਗ੍ਰਾਉਂਡ ਤਾਂ ਅਕਾਲੀ ਹੈ, ਤੁਸੀਂ ਵੀ ਅਕਾਲੀ ਦਲ ਸੀ ਕਿਸੇ ਟਾਈਮ ਵਿਚਰਦੇ ਰਹੇ ਹੋ।
ਨਹੀਂ, ਥੋੜਾ ਜਿਹਾ ਉਸ ਤੋਂ ਪਿੱਛੇ ਵੀ ਚਲੇ ਜਾਇਆ ਕਰੋ।
ਆ ਕਾਂਗਰਸ ਦੀ ਬੈਕਗ੍ਰਾਉਂਡ ਆ।
ਤੁਸੀਂ ਸਿਰਫ ਫੋਕਸ ਉਹਨਾਂ ਕੀ ਕਰਦੇ ਹੋ, ਤੁਸੀਂ ਥੋੜਾ ਜਿਹਾ ਪਿੱਛੇ ਚਲੇ ਜਾਓ।
ਰਹੇ ਰਹੇ ਤਾਂ ਸਾਥੀ ਸਾਥੀ ਰਹੇ ਨੇ।
ਪਹਿਲੀ ਗੱਲ ਤਾਂ ਜੀ ਇਹ ਹੈ ਕਿ ਹਲੇ ਸ਼੍ਰੋਮਣੀ ਅਕਾਲੀ ਦਲ ਨੇ ਆਪਦਾ ਉਮੀਦਵਾਰ ਨਹੀਂ ਦਿੱਤਾ। If they were that confident,
ਬੀਬਾ ਜੀ ਨੇ ਕਹਿਤਾ ਬਠਿੰਡੇ ਲੜਨਾ।
ਸੈਲਫ ਸੈਲਫ ਡਿਕਲੇਅਰ
ਗੱਲ
ਯਾਰ,
ਕਰ ਲੈਣ ਗੱਲ।
ਪੂਰੀ ਗੱਲ ਸੁਣ ਲਓ।
Biba ji is the president of Shiromani Akali Dal. ਮੈਨੂੰ ਜਵਾਬ ਦਿਓ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕੌਣ ਹੈ?
ਬੀਬਾ ਜੀ ਦੇ ਹਸਬੰਡ।
ਸੁਖਬੀਰ ਸਿੰਘ ਬਾਦਲ। ਸਰਦਾਰ ਸੁਖਬੀਰ ਸਿੰਘ ਬਾਦਲ ਦਾ ਕੋਈ ਬਿਆਨ ਆਇਆ ਕਿ ਬੀਬਾ ਹਰਸਿਮਰਤ ਕੌਰ ਬਾਦਲ ਇੱਥੇ ਲੜ ਰਹੇ ਨੇ? ਇੱਥੇ ਤਾਂ ਸਾਰੇ ਬੈਠੇ ਆ। ਇਹ ਵੀ ਕਹਿ ਰਿਹਾ ਸੀ ਮੈਂ ਬਠਿੰਡੇ ਦਾ ਚਾਹਵਾਨ ਆ, ਇਹ ਵੀ ਕਹਿ ਰਹੇ ਸੀ, ਇਹ ਵੀ ਕਹਿ ਰਹੇ ਸੀ, ਠੀਕ ਨਾ?
ਅਕਾਲੀ ਦਲ ਤੋਂ
ਕਾਂਗਰਸ ਤੋਂ, ਕਾਂਗਰਸ ਤੋਂ। ਪਰ ਇੱਕ ਨੂੰ ਮਿਲ ਗਈ ਨਾ ਜਦੋਂ ਸਾਡੇ ਪ੍ਰਧਾਨ ਨੇ ਫੈਸਲਾ ਕਰ ਲਿਆ। ਜੇ ਇੰਨਾ ਕੌਨਫੀਡੈਂਟ ਨੇ ਇੱਥੇ, ਤੇ ਪਹਿਲੀ ਲਿਸਟ ਆਈ, ਉਹਦੇ ਚ ਅਨਾਉਂਸ ਨਹੀਂ ਹੋਇਆ। ਉਸ ਤੋਂ ਬਾਅਦ ਮੇਰੇ ਤੇ ਕਿਰਪਾ ਹੋਈ, ਮੇਰਾ ਨਾਮ ਅਨਾਉਂਸ ਹੋ ਗਿਆ, ਘੰਟੇ ਬਾਅਦ ਕਰ ਦਿੰਦੇ। What were they waiting? ਜਦੋਂ ਜੀਤ ਮਹਿੰਦਰ ਸਿੰਘ, ਇੱਕ ਮਿੰਟ, ਜਦੋਂ ਜੀਤ ਮਹਿੰਦਰ ਸਿੰਘ ਦਾ ਕੈਂਡੀਡੇਚਰ ਅਨਾਉਂਸ ਹੋ ਗਿਆ ਕਿ ਇਹ ਕਾਂਗਰਸ ਪਾਰਟੀ ਦਾ ਲੋਕ ਸਭਾ ਬਠਿੰਡੇ ਦਾ ਕੈਂਡੀਡੇਟ ਹੈ, ਇਹਨਾਂ ਦੇ ਘਰ ਦੀ ਪਾਰਟੀ ਹੈ, ਘਰ ਹੀ ਬੈਠ ਕੇ ਚਿੱਠੀ ਲਿਖ ਕੇ ਫੜਾਉਣੀ ਹੈ, ਕਿਸੇ ਕੋਲੇ ਨਾ ਜਾਣਾ ਨਾ ਆਉਣਾ ਤੇ ਘੰਟੇ ਬਾਅਦ ਫੜਾ ਦਿੰਦੇ।
ਪਿਛ ਪਿਛਲੀ ਵਾਰ ਵੀ ਇਹੀ ਕੀਤਾ ਸੀ।
ਇਹ ਤਾਂ ਹੁਣ ਇੱਕ ਮਾਹੌਲ ਬਣਾ ਰਹੇ ਨੇ। ਤੁਸੀਂ ਉਹ ਸਟੇਟਮੈਂਟ ਪੂਰੀ ਨਹੀਂ ਪੜ੍ਹੀ।
ਜੇ ਜੇ ਕਹਿਣਗੇ ਤਾਂ ਲੜੂੰਗੀ, ਨਹੀਂ ਤਾਂ ਮੈਂ ਇਲੈਕਸ਼ਨ ਵੀ ਨਹੀਂ ਲੜਦੀ। ਕਿਹਾ ਕਿ ਨਹੀਂ ਇਹ?
ਬਿਲਕੁਲ ਬਿਲਕੁਲ।
ਬਿਲਕੁਲ।
ਇਸ ਇਸ ਚ ਕੀ ਹੁਣ ਰੀਡ ਬਿਟਵੀਨ ਦੀ ਲਾਈਨਸ।
ਨਹੀਂ, ਉਹਨਾਂ ਨੇ ਕਿਹਾ ਜੀ ਗੱਲ ਕਿ ਮੈਂ ਜੇ ਲੜੂੰਗੀ ਤਾਂ ਬਠਿੰਡਾ ਤੋਂ ਲੜੂੰਗੀ, ਨਹੀਂ ਲੜਦੀ।
ਨਹੀਂ ਤਾਂ ਫਿਰ ਉਹਦੇ ਚ ਕੀ ਕੀ ਮਤਲਬ ਨਿਕਲਦਾ ਹੈ?
ਹਾਂ, ਉਹੀ।
ਮੈਂ ਕਹਿੰਦਾ ਕਿ ਉਹਦੇ ਵਿੱਚ ਜਿਹੜਾ ਪਿਛਲਾ ਪੋਰਸ਼ਨ ਕਿਹਾ ਹੈ, ਉਹ ਜ਼ਿਆਦਾ ਸੀਰੀਅਸਲੀ ਤੁਹਾਨੂੰ ਲੈਣਾ ਚਾਹੀਦਾ, ਅਗਲਾ ਨਹੀਂ।
ਹੂੰ
ਚਲੋ, ਕਾਰਗੁਜ਼ਾਰੀ ਕਿਵੇਂ ਦੇਖਦੇ ਹੋ?
ਬਠਿੰਡਾ ਲੋਕ ਸਭਾ ਚ ਨੌ ਹਲਕਿਆਂ, ਨੌ ਦੇ ਨੌ ਆਮ ਆਦਮੀ ਪਾਰਟੀ ਦੇ ਕਾਬਜ਼ ਹੈ, ਕਿਵੇਂ ਦੇਖਦੇ ਹੋ? ਜੀਤ ਜੀਤਮਿੰਦਰ ਸਿੰਘ ਸਿੱਧੂ ਜਿੱਤ ਪ੍ਰਾਪਤ ਕਰਨਗੇ ਬਠਿੰਡਾ ਤੋਂ?
ਸੌ ਪਰਸੈਂਟ, ਰੱਬ ਤੋਂ ਡਰ ਕੇ ਕਹਿੰਦੇ ਆ, ਸੌ ਪਰਸੈਂਟ। ਤੇ ਆਮ ਆਦਮੀ ਪਾਰਟੀ ਕੋਲੇ ਕੀ ਹੈ? ਆਮ ਆਦਮੀ ਪਾਰਟੀ ਰਹਿ ਗਈ ਉਹ? ਮੈਨੂੰ ਦੱਸੋ, ਉਹ ਆਮ ਆਦਮੀ ਪਾਰਟੀ ਕਿੱਥੋਂ ਰਹਿ ਗਈ? ਤੁਸੀਂ ਚਾਰ ਚਾਰ ਮਿਨਿਸਟਰ ਜਾਂ ਪੰਜ ਮਿਨਿਸਟਰ ਕਿੰਨੇ ਬਿਠਾਤੇ ਇਹਨਾਂ ਨੇ ਜਿਹੜੇ ਕੈਂਡੀਡੇਟ ਦਿੱਤੇ ਆ?
ਦੋ ਵਿਧਾਇਕ ਦਿੱਤੇ।
ਪੰਜ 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 ਮਿਨਿਸਟਰ ਦੇ ਦਿੱਤੇ।
ਪੰਜ ਜੀ,
ਆਮ ਆਦਮੀ ਪਾਰਟੀ ਕਿੱਥੇ? ਆਮ ਆਦਮੀ ਤਾਂ ਉਹ ਸੀ ਜਿਹੜਾ ਪਿਛਲੇ ਇਲੈਕਸ਼ਨ ਦੋ ਹਜ਼ਾਰ ਬਾਈ ਦੇ ਵਿੱਚ ਝਾੜੂ ਤੇ ਲੜਿਆ ਸੀ, ਕੈਂਡੀਡੇਟ ਵੀ ਕੋਈ ਨਹੀਂ ਜਾਣਦਾ ਸੀ, ਫਿਰ ਵੀ ਵੋਟਾਂ ਪੈ ਗਈਆਂ ਸੀ। ਤੇ ਹੁਣ ਹੁਣ ਤਾਂ ਸਪੈਸ਼ਲ ਬਣ ਗਏ ਮੰਤਰੀਆਂ। ਮੈਂ ਤਾਂ ਕਦੇ ਸੁਣਿਆ ਨਹੀਂ ਕਿ ਕੈਬਨਿਟ ਮਿਨਿਸਟਰ ਤੁਸੀਂ ਲੜਾ ਰਹੇ ਹੋ। That shows that shows the vacuum. Bankrupt ਹੋ ਗਏ ਨੇ ਇਹ ਲੋਕਾਂ ਕੰਨੀਓ। ਲੋਕੀ ਕੋਈ ਚਾਹ ਨਹੀਂ ਰਿਹਾ ਕਿ ਮੈਨੂੰ ਦੱਸੋ ਕਿੰਨੇ ਇੱਕ ਨੇ ਬਠਿੰਡੇ ਵਿੱਚ ਚਾਹਿਆ ਹੋ ਕਿ ਮੈਨੂੰ ਲੜਾ ਦਿਓ ਇਲੈਕਸ਼ਨ। ਅਖੀਰ ਚ ਖੁੱਡੀਆਂ ਸਾਹਿਬ ਨੂੰ ਲਿਆਏ ਇੱਥੇ। A cabinet a non performing cabinet minister, ਦੋ ਸਾਲ ਦੀ ਕੋਈ ਉਹਨਾਂ ਦੀ ਪਰਫਾਰਮੈਂਸ ਨਹੀਂ ਬਤੌਰ ਕੈਬਨਿਟ ਮਿਨਿਸਟਰ। ਰਿਲਕਟੈਂਟਲੀ ਕਿਸੇ ਮੰਤਰੀ ਨੂੰ ਜਿਹੜਾ ਲੜ ਰਿਹਾ ਹੈ, ਉਹਨੂੰ ਇਨ ਪ੍ਰਾਈਵੇਟ ਤੁਸੀਂ ਪੁੱਛ ਲਿਓ ਕੈਮਰੇ ਬੰਦ ਕਰਕੇ ਕਿ ਯਾਰ ਤੂੰ ਲੜਨਾ ਚਾਹੁੰਦਾ ਸੀ ਨਾ? ਮੈਨੂੰ ਤਾਂ ਫਸਾਤਾ। ਸਾਰੇ ਕਹਿੰਦੇ ਨੇ, ਹੁਣ ਕੈਮਰਾ ਕੋਈ ਕਹੇ ਨਾ ਕਹੇ। ਤੁਸੀਂ ਇਕੱਲੇ ਇਕੱਲੇ ਜਾਏ ਹੋ ਖੁੱਡੀਆਂ ਪਿੰਡ, ਸਰਦਾਰ ਗੁਰਮੀਤ ਸਿੰਘ ਖੁੱਡੀਆਂ ਜੀ ਨੂੰ ਪੁੱਛ ਲਿਓ ਕਿ ਯਾਰ ਮੈਂ ਕੀ ਕਰਾਂ, ਨਾ ਨਾ ਕਰਦੇ ਹੋਏ ਵੀ ਸਾਨੂੰ ਫਸਾਤਾ।
ਲਾਸਟ ਸਵਾਲ ਹੈ ਜੀ।
ਜਿਹੜਾ ਬੰਦਾ ਰਿਲਕਟੈਂਟ ਕੈਂਡੀਡੇਟ ਹੋਵੇ, ਜਿਹਦਾ ਮਨ ਕੈਂਡੀ, ਹੁਣ ਦੱਸੋ ਐਮਪੀ ਉੱਤੇ ਬਣ ਕੇ ਉਹਨੂੰ ਚੰਗਾ ਜਾਂ ਕੈਬਨਿਟ ਮਿਨਿਸਟਰ ਇੱਥੇ? ਤੁਸੀਂ ਆਪ ਹੀ ਜਵਾਬ ਦੇ ਦਿਓ ਇਸ ਚੀਜ਼ ਦਾ। ਸੋ ਇਸ ਕਰਕੇ ਬੈਂਕਰਪਸੀ ਆ ਗਈ ਹੈ ਆਮ ਆਦਮੀ ਪਾਰਟੀ 'ਚ। ਕੋਈ ਇਹਨਾਂ ਕੋਲੇ ਗੱਲ ਨਹੀਂ ਕਰਨ ਨੂੰ, ਲੋਕਾਂ 'ਚ ਜਾਣ ਨੂੰ ਕੋਈ ਗੱਲ ਨਹੀਂ। ਵੱਡੇ ਵੱਡੇ ਵਾਅਦੇ, ਜੁਮਲੇ, ਇੰਨਾ ਕੁਝ ਇਹਨਾਂ ਨੇ ਦੋ ਹਜ਼ਾਰ ਬਾਈ ਦੇ ਇਲੈਕਸ਼ਨ ਤੋਂ ਪਹਿਲਾਂ ਇੱਕ ਮੀਡੀਆ ਦੇ ਰਾਹੀਂ ਬਣਾਤਾ, ਸੋਸ਼ਲ ਮੀਡੀਆ ਦੇ ਰਾਹੀਂ ਬਣਾਤਾ, ਉਹਦਾ ਖਿਮ ਹੁਣ ਭੁਗਤ ਰਹੇ ਨੇ ਕਿ ਪਿੰਡਾਂ 'ਚ ਜਦੋਂ ਜਾਂਦੇ ਨੇ ਕੋਈ ਗੱਲ ਕਰਨ ਨੂੰ ਹੈ। ਸੋ ਇਸ ਕਰਕੇ ਕੋਈ ਉਹਦਾ ਫਰਕ ਨਹੀਂ ਗਾ।
ਆਖਰੀ ਸਵਾਲ ਹੈ ਜੀ, ਪੰਦਰਾਂ ਸਾਲ ਦੀ ਕਾਰਗੁਜ਼ਾਰੀ ਬੀਬਾ ਹਰਸਿਮਰਤ ਕੌਰ ਦੀ ਬਤੌਰ ਲੋਕ ਸਭਾ ਮੈਂਬਰ ਕਿਵੇਂ ਦੇਖਦੇ ਹੋ?
ਜ਼ੀਰੋ ਬਟੇ ਜ਼ੀਰੋ। ਕੀਤਾ ਕੀ?
ਉਹ ਤਾਂ ਕਹਿੰਦੇ ਸੀ ਪਰਿਵਾਰਕ ਹਲਕਾ ਸਾਡਾ।
ਇਹ ਇਹ ਮੈਨੂੰ ਇਹ ਦੱਸੋ, ਪਰਿਵਾਰ ਹੈ ਕੀ? ਪਰਿਵਾਰ ਕੀ ਚੀਜ਼ ਹੈ? ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ। ਰਾਜ ਕਰ ਲਓ।
ਆ ਕੋਈ ਨਹੀਂ, ਇਹ ਤਾਂ ਫਿਰ।
ਉਹਨੇ ਇਹ ਦੇਖ ਕੇ ਫਿਰ ਜਲਦੀ ਉੱਠ ਖੜਨਗੇ। ਪਾਸੇ ਰੱਖਿਆ ਕਰੋ ਇਹ ਚੀਜ਼ਾਂ ਨੂੰ।
ਅੱਛਾ, ਸਵਾਲ ਕੰਪਲੀਟ ਕਰ ਦਿਓ ਜੀ।
ਹਾਂ, ਦੇਖੋ,
ਹਾਂਜੀ।
ਆਪਾਂ ਪਰਿਵਾਰ ਦੀ ਗੱਲ ਕਰਦੇ ਆ, ਬਾਦਲ ਪਰਿਵਾਰ, ਬਾਦਲ ਪਰਿਵਾਰ, ਇਹੀ ਲਾਈ ਰੱਖਦੇ ਆ ਨਾ। ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਿਉਂ ਨਹੀਂ ਕੋਈ ਕਰਦਾ? ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ, ਇਕੱਲਾ ਬਾਦਲ ਪਰਿਵਾਰ ਹੀ ਹੈ ਸ਼੍ਰੋਮਣੀ ਅਕਾਲੀ ਦਲ ਵਿੱਚ? ਦੂਜੀ ਗੱਲ, ਤੁਸੀਂ ਕਹਿ ਰਹੇ ਹੋ ਜੀ ਇੱਕ ਪਾਸੇ ਬਾਦਲ ਪਰਿਵਾਰ, ਇੱਕ ਪਾਸੇ ਖੁੱਡੀਆਂ ਪਰਿਵਾਰ, ਹੁਣ ਇੱਕ ਪਾਸੇ ਤੁਸੀਂ ਕਹਿਣ ਲੱਗ ਜਾਓਗੇ ਮਲੂਕਾ ਪਰਿਵਾਰ, ਇਹੀ ਹੋ ਗਿਆ ਨਾ। ਤੇ ਵਿੱਚ ਵੀ ਧਿਆਨ ਦੇ ਲਓ, ਤੇ ਵਿੱਚ ਇੱਕ ਪਰਿਵਾਰ ਹੈ ਸਿੱਧੂ, ਜਿਹੜਾ ਕਿਹੜਾ ਪਰਿਵਾਰ ਹੈ? ਨਾ ਬਾਦਲ ਕਾ, ਨਾ ਖੁੱਡੀਆਂ ਕਾ, ਨਾ ਮਲੂਕਾ ਕਾ, ਇਹ ਪਰਿਵਾਰ ਹੈ ਹਲਕਾ ਬਠਿੰਡਾ ਲੋਕ ਸਭਾ ਦੇ ਹਰ ਕਿਸਾਨ, ਹਰ ਮਜ਼ਦੂਰ, ਹਰ ਛੋਟਾ ਵਪਾਰੀ, ਹਰ ਮੁਲਾਜ਼ਮ, ਉਹਦਾ ਪਰਿਵਾਰ ਜੀਤ ਮਹਿੰਦਰ ਸਿੰਘ ਸਿੱਧੂ ਹੈ। ਫਰਕ ਇੰਨਾ ਹੈ, ਆ ਹੈ ਆਮ ਆਦਮੀ ਵਾਲੀ ਗੱਲ, ਇੱਥੇ ਕੋਈ ਪਰਿਵਾਰ ਵਾਲੀ ਗੱਲ ਨਹੀਂ, ਠੀਕ ਹੈ ਨਾ? ਕੋਈ ਗੱਲ ਕਰੂ ਬਾਦਲ ਪਰਿਵਾਰ, ਤੁਸੀਂ ਵੀ ਇਹੀ ਗੱਲ ਕਰਦੇ ਹੋ। ਤੁਸੀਂ ਕਦੇ ਕੁਐਸਚਨ ਨਹੀਂ ਪੁੱਛਦੇ ਸ਼੍ਰੋਮਣੀ ਅਕਾਲੀ ਦਲ ਬਾਰੇ, ਤੁਸੀਂ ਹਮੇਸ਼ਾ ਹੀ ਪੁੱਛਦੇ ਬਾਦਲ ਪਰਿਵਾਰ, ਖੁੱਡੀਆਂ ਪਰਿਵਾਰ, ਹੁਣ ਮਲੂਕਾ ਪਰਿਵਾਰ। ਮੈਂ ਤਾਂ ਨਹੀਂ ਕਦੇ ਕਿਹਾ ਕਿ ਮੈਂ ਸਿੱਧੂ ਪਰਿਵਾਰ, ਮੈਂ ਤਾਂ ਕਿਹਾ ਮੈਂ ਇੱਕ ਨਿਮਾਣਾ ਜਿਹਾ ਵਰਕਰ ਆ ਕਾਂਗਰਸ ਦਾ, ਜਿਹੜੇ ਮੈਨੂੰ ਐਡਾ ਵੱਡਾ ਮਾਣ ਦਿੱਤਾ ਹੈ, ਪਾਰਲੀਮੈਂਟ ਦੀ ਸੀਟ ਦਿੱਤੀ ਹੈ। ਮਿਹਨਤ ਕਰਾਂਗੇ, ਲੜਾਂਗੇ। ਇਹ ਸਾਰੇ ਪਰਿਵਾਰਾਂ ਨੂੰ, ਪਰਿਵਾਰ ਜਿਹੜੇ ਆ, ਇਹਨਾਂ ਨੂੰ ਰੋਲ ਦਿਆਂਗੇ।
ਸਰਦਾਰ ਜੀਤਿੰਦਰ ਸਿੱਧੂ ਜਿੰਦਾਬਾਦ, ਜਿੰਦਾਬਾਦ,
ਹਰ ਇੱਕ ਮੁੱਦਾ ਜਿਹੜਾ ਲੋਕਾਂ ਦੇ ਪ੍ਰਤੀ ਉਹਨਾਂ ਦੀ ਜ਼ਿੰਦਗੀ ਨੂੰ ਸੌਖਾ ਬਣਾਉਂਦਾ ਹੋਵੇ, ਉਹ ਸਾਰੇ ਸਾਡੇ ਮੁੱਦੇ।
ਨਹੀਂ, ਕੋਈ ਨਾਮ ਤੋਂ ਕਿਹੜੇ ਮੁੱਦੇ, ਕਿਹੜੇ ਕਿਹੜੇ ਮੁੱਦੇ ਲੈ
ਚਲੋ।
ਲਓ ਜੀ।
ਦਿਓ ਜੀ, ਸਭ ਨੂੰ ਦਿਓ।
ਲਓ ਜੀ।
ਲਓ ਬਾਈ ਜੀ, ਕਰੋ ਮੂੰਹ ਮਿੱਠਾ। ਲਓ ਜੀ, ਲਓ ਲਓ, ਸਾਰਿਆਂ ਨੂੰ।
ਉਹਨੇ ਕਿਹਦਾ ਕਿਹਦਾ ਹੈਗਾ ਲੈ ਲਓ ਜੀ।
ਲਓ ਜੀ, ਲਓ ਲਓ ਲਓ, ਪਲੀਜ਼ ਲਓ।
ਜੀਤਿੰਦਰ ਸਿੱਧੂ ਜਿੰਦਾਬਾਦ, ਜੀਤਿੰਦਰ ਸਿੱਧੂ ਜਿੰਦਾਬਾਦ,
ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਲਓ ਜੀ।
ਕਾਂਗਰਸ ਪਾਰਟੀ
ਬੋਲਵਾ ਲੱਡੂ ਆ
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ, ਸ੍ਰੀ ਰਾਹੁਲ ਗਾਂਧੀ, ਖੜਗੇ ਸਾਹਿਬ, ਰਾਹੁਲ ਵੜਿੰਗ ਜਿੰਦਾਬਾਦ।
ਚਲੋ ਉਧਰ ਦਿਓ ਬੱਟਾ। ਚਲੋ ਜੀ, ਠੀਕ ਹੋ? ਹਾਂ, ਚਲੋ ਚਲੋ।
ਸਿੱਧੂ ਆਈਡੀ ਦੇਖੀ ਮੇਰੇ।